ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਤੇ ਆਪਾਂ ਪਸ਼ੂ ਡੰਗਰ ਪਾਣੀ ਪਿਆ ਕੇ, ਨਵਾ ਕੇ ਇੱਧਰ ਕਰਤਾ। ਹਜੇ ਛਾਂ ਆਪਾਂ ਠਹਿਰ ਕੇ ਅੰਦਰ ਕਰਾਂਗੇ। ਤੇ ਇੱਧਰ ਕੱਟੀ ਨੂੰ ਵੀ ਗੁੜ ਦੇਤਾ ਤੇ ਇੱਧਰ ਉਹਨੇ ਗੋਹਾ ਵੀ ਚੱਕ ਲਿਆ, ਧੋਤਾ ਅੱਜ ਫਰਸ਼ ਉਹਨੇ, ਸਫਾਈ ਕਰਤੀ। ਜੋ ਸੁੱਕ ਗਿਆ, ਪੱਖੇ ਛੱਡ ਦਿੰਨੇ ਆਪਾਂ, ਤੇ ਜੋ ਸੁੱਕ ਗਿਆ ਤੇ ਫਿਰ ਪਸ਼ੂ ਠਹਿਰ ਕੇ ਅੰਦਰ ਕਰ ਦਾਂਗੇ। ਹੁਣ ਤਾਂ ਇੱਧਰ ਛਾਂ ਤੇ, ਪਰ ਤਾ ਬਹੁਤ ਲੱਗਾ ਹੋਇਆ। ਲੇਟੀ ਆਪਾਂ ਬਣਾ ਲਈ ਆ, ਰੋਟੀਆਂ ਲਾ ਲਈਆਂ ਵਾ ਤੇ ਸੁੰਬਰ ਸੂਰ ਲਿਆ ਵਾ ਤੇ ਅੰਦਰੋਂ ਝਾੜੂ ਪੋਚਾ ਰਹਿੰਦਾ, ਉਹ ਛਾਵੇਂ ਛਾਵੇਂ ਚੱਲ ਆਪਾਂ ਅੰਦਰ ਕਰ ਲਾਂਗੇ। ਤੇ ਇੱਧਰ ਲਾਈ ਜਾ ਰਹੀ ਆ ਬੋਰੀ, ਕਿਉਂਕਿ ਟੋਕਰੀ ਦੀ ਵੀ ਬੋਰੀ ਗਲ ਗਈ ਹੈ ਤੇ ਗੋਹਾ ਡੁੱਲਦਾ, ਦੁਬਾਰਾ ਬੋਰੀ ਲਾ ਲਾਂਗੇ। ਤੇ ਇੱਧਰ ਬਾਹਰ ਦਾ ਵਿਊ ਵੇਖ ਲਓ ਜੀ, ਝੋਨਾ ਬਹੁਤ ਸੋਹਣਾ ਤੁਰਿਆ ਵਾ, ਪਰ ਰੱਬ ਦੀ ਗਰਮੀ ਬਹੁਤ ਕੀਤੀ ਆ, ਮੀਂਹ ਨਹੀਂ ਪਾਇਆ ਰੱਬ ਨੇ। ਤੇ ਪੱਠਿਆਂ ਨੂੰ ਵੀ ਪਾਣੀ ਲੱਗ ਚੁੱਕਾ। ਤੇ ਇੱਧਰ ਆਪਣੇ ਬੂਟੇ ਵੀ ਹਰੇ ਹੋ ਗਏ, ਆਪਾਂ ਹੋਰ ਲਿਆ ਕੇ ਲਾਉਣੇ ਆ ਬੂਟੇ ਹਜੇ ਜਦੋਂ ਇਹ ਵਿਹਲੇ ਹੋ ਗਏ। ਹਜੇ ਇੱਕ ਕਿੱਲਾ ਝੋਨੇ ਦਾ ਰਹਿੰਦਾ ਵਾ, ਉਹ ਸ਼ਾਇਦ ਅੱਜ ਲੱਗ ਜੂਗਾ ਤੇ ਫਿਰ ਆਪਾਂ ਵਿਹਲੇ ਹੋ ਗਏ ਜਦੋਂ ਇਹਨਾਂ ਤੋਂ ਬੂਟੇ ਮੰਗਾਵਾਂਗੇ, ਲਿਆ ਕੇ ਲਾਵਾਂਗੇ ਮੁੜ ਕੇ ਇੱਧਰ। ਤੇ ਇੱਥੇ ਥੋੜੀ ਜਿਹੀ ਗਲੀ 'ਚ ਹਵਾ ਆਉਂਦੀ ਹੈ ਰਾਹ ਦੇ ਵਿੱਚ, ਪਰ ਤਾ ਬਹੁਤ ਲੱਗਾ ਰੱਬ ਨੇ ਲਾਇਆ ਹੋਇਆ ਵਾ। ਚਲੋ ਜੀ, ਕਰਦੇ ਆ ਹੋਰ ਕੰਮ ਧੰਦੇ, ਝਾੜੂ ਪੋਚਾ ਲਾ ਕੇ ਅੰਦਰ ਤੇ ਫਿਰ ਆਪਣਾ ਸੂਈ ਸਿਲਾਈ ਦਾ ਕੰਮ ਰਹਿੰਦਾ ਹੁੰਦਾ ਥੋੜਾ ਬਹੁਤਾ, ਉਹ ਕਰਦੇ ਆ। ਉਹਨੂੰ ਚਾਹ ਦੁੱਧ ਦਿੰਨੇ ਆ ਕੋਈ ਤੇ ਨਾਲੇ ਆਪ ਪੀਂਦੇ ਆ। ਠੀਕ ਹੈ ਜੀ, ਮਿਲਦੇ ਆ ਥੋੜੀ ਦੇਰ ਬਾਅਦ। ਉੱਧਰ ਕੱਟੀ ਨੂੰ ਵੀ ਧੁੱਪ ਆਈ ਹੈ, ਉਹਨੂੰ ਕਰਦੇ ਛਾਵੇਂ, ਨਾਲੇ ਪਾਣੀ ਰੱਖਦੇ ਆ। ਧੁੱਪ ਗਈ ਆ ਜੀ, ਤੇ ਆਪਾਂ ਕਰ ਦਈਏ ਪਸ਼ੂ ਅੰਦਰ, ਕਿਉਂਕਿ ਕੱਟੀ ਵੀ ਵਿਚਾਰੀ ਹੌਂਕੀ ਜਾਂਦੀ ਹੈ। ਇਹਨੂੰ ਵੀ ਪੱਖੇ ਥੱਲੇ ਬੰਨ੍ਹ ਦਈਏ ਤੇ ਇਹਨਾਂ ਨੂੰ ਵੀ ਅੰਦਰ ਕਰ ਦਈਏ, ਨਾਲੇ ਲੇਟੀ ਛਾਵੇਂ ਕਰ ਦਈਏ ਤੇ ਫੇਰ ਕਰਦੇ ਆ ਗੱਲ ਜੀ। ਲਓ ਜੀ, ਆਪਾਂ ਤਿੰਨ ਪਸ਼ੂ ਅੰਦਰ ਕਰਦੇ, ਇੱਕ ਉੱਥੇ ਪਾਣੀ ਪੀ ਜਾਂਦੀ ਹੈ। ਉਧਰ ਲਗਾਂ ਨੂੰ ਵੀ ਖੋਲ ਕੇ ਕਰਦੇ ਆ ਆਪਾਂ, ਉੱਠ ਕੇ ਗੋਹਾ ਕਰ ਲੈਣਗੀਆਂ ਉਹ, ਫਿਰ ਅੰਦਰ ਨਾ ਗੰਦ ਜਿਹਾ ਪਾਉਣਗੀਆਂ, ਸੌਖਾ ਹੋ ਜਾਊਗਾ।
ਹਾਂ, ਵੇਖੋ ਆਪਣਾ ਬਾਹੂਬਲੀ। ਇਹ ਸੁਬਾਹ ਪੱਠਿਆਂ ਦਾ ਲਾਲਚ ਕਰਦਾ, ਨਹਾਉਣ ਦਾ, ਪਾਣੀ ਪੀਣ ਦਾ ਨਹੀਂ ਕਰਦਾਗਾ। ਪਰ ਹੈ ਇਹ ਫਿਰ ਵੀ ਘਸਿਆ ਜਿਹਾ, ਪਰ ਪੱਠੇ ਬਹੁਤ ਖਾਂਦਾ ਇਹ। ਤੇ ਹੁਣ ਇਹ ਪਾਣੀ ਪੀਊਗਾ ਬਹੁਤ ਟਾਈਮ। ਤੇ ਕਿਉਂਕਿ ਗਰਮੀ ਬਹੁਤ ਹੈ ਜੀ, ਸਿਆਲ ਦੇ ਦਿਨਾਂ 'ਚ ਕੰਮ ਕਰਨਾ ਸੌਖਾ, ਪਰ ਗਰਮੀ 'ਚ ਬਹੁਤ ਔਖਾ ਵਾ। ਸੁਬਾਹ ਅੱਜ ਮੈਂ ਸਦਿਆਂ ਇਹਨਾਂ ਨੂੰ ਬਾਹਰ ਕੱਢਤਾ, ਨਵ੍ਹਾਤਾ ਤੇ ਪਰ ਮੱਛਰ ਬਹੁਤ ਸੀ, ਨਾਲੇ ਇਹ ਤੜਫੀ ਗਈਆਂ, ਨਾਲੇ ਮੈਨੂੰ ਧਾਰ ਚੋਣੀ ਬਹੁਤ ਔਖੀ ਹੋਈ, ਮੱਛਰ ਲੜੀ ਗਿਆ, ਮੱਝ ਵੀ ਤੜਫੀ ਗਈ। ਤੇ ਜੇ ਵੱਡੇ ਦਿਨ ਉੱਠਦੇ ਆ ਤਾਂ ਕੰਮਾਂ ਨੂੰ ਕੁਵੇਲਾ ਹੋ ਜਾਂਦਾ, ਵੱਡੇ ਦਿਨ ਪਸ਼ੂਆਂ ਚ ਆਉਣੇ ਆ, ਤੇ ਜੇ ਸਦਿਆਂ ਉੱਠਦੇ ਤਾਂ ਮੱਛਰ ਪਰੇਸ਼ਾਨ ਕਰਦਾ। ਅੰਦਰ ਹੁਣ ਇੱਕ ਮੱਝ ਲਿਆਉਣੇ ਕਰਕੇ ਥਾਂ ਘੱਟ ਗਿਆ ਵਾ, ਨਹੀਂ ਤਾਂ ਅੱਗੇ ਅੰਦਰ ਖੜੀਆਂ ਹੀ ਚੋ ਲੈਂਦੀ ਸੀ ਮੈਂ, ਹੁਣ ਔਖਾ ਹੋ ਗਿਆ। ਉਹ ਵੀ ਉੱਠ ਖੜੀਆਂ, ਉਹਨਾਂ ਦਾ ਵੀ ਜਦੋਂ ਗੋਹਾ ਕਰ ਲਿਆ, ਉਹਨਾਂ ਨੂੰ ਵੀ ਅੰਦਰ ਬੰਨ੍ਹ ਦਿੰਦੇ ਆ ਤੇ ਇਹਨੂੰ ਅੰਦਰ ਬੰਨ੍ਹ ਕੇ ਹੁਣ ਵੇਖ ਖੜਾ ਮੇਰੇ ਮੂਹਰੇ ਵੀ ਸਿਰ ਖੁਰਕਦੇ। ਬਹੁਤ ਪੱਠੇ ਖਾਂਦਾ ਪਰ ਇਹ ਰਾਜੀ ਨਹੀਂ ਹੁੰਦਾ। ਇਹਨੂੰ ਗੋਲੀਆਂ ਵੀ ਦਿੱਤੀਆਂ ਮਲੱਪਾਂ ਵਾਲੀਆਂ, ਪਤਾ ਨਹੀਂ ਇਹਦਾ ਸਰੀਰ ਹੀ ਇਹੋ ਜਿਹਾ। ਸਾਰੇ ਫੇਰ ਪਾਣੀ ਪਿਆ ਕੇ ਅੰਦਰ ਬੰਨ੍ਹਤੇ ਆ ਪਸ਼ੂ ਜੀ। ਹੁਣ ਝੱਟ ਕੇ ਪੱਠਿਆਂ ਨੂੰ ਮੂੰਹ ਮਾਰ ਕੇ ਬਹਿ ਜਾਣਗੇ। ਤੇ ਕੰਮ ਕਰਨ ਦੇ ਵੀ ਕਈ ਤਰੀਕੇ ਹੁੰਦੇ ਆ ਜੀ। ਸੁਬਾਹ ਉੱਠੋ, ਆਟਾ ਗੁੰਨੋ, ਚਾਹ ਬਣਾਓ, ਬੋਤਲ ਚਾਹ ਦੀ ਭਰ ਦਿਓ, ਰੋਟੀਆਂ ਡੱਬਾ ਰੋਟੀਆਂ ਦਾ ਭਰ ਦਿਓ ਲਾਹ ਕੇ, ਹਨਾ। ਤੇ ਪਸ਼ੂ ਬਿਨਾਂ ਨਵ੍ਹਾਏ ਆਈਂ ਪਿਆ ਪੂ ਕੇ ਅੰਦਰ ਬੰਨ੍ਹ ਦਿਓ ਤਾਂ ਕੰਮ ਛੇਤੀ ਨਿਬੜ ਜਾਂਦਾ। ਪਰ ਰੀਝ ਸ਼ੌਂਕ ਜਾਂ ਅੱਡੋ ਅੱਡ ਮਨ ਹੁੰਦਾ ਹਰ ਇੱਕ ਦਾ ਕੰਮ ਕਰਨ ਦਾ। ਤੇ ਜੇ ਰੀਝ ਸ਼ੌਂਕ ਨਾਲ ਆਪਾਂ ਕੰਮ ਕਰੀਏ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਵਕਤ ਤਾਂ ਟਾਈਮ ਤਾਂ ਲੱਗਦਾ ਹੀ ਆ ਜੀ। ਤੇ ਤਾਂ ਕਰਕੇ ਵੀ ਕੰਮ ਕਰਨ ਦੇ ਵੀ ਕਈ ਤਰੀਕੇ ਹੁੰਦੇ। ਜੇ ਵਿਹਲੇ ਹੋਣਾ ਤਾਂ ਬੰਦਾ ਉਹ ਜਿਹਾ ਕਚਲਾ ਪਚਲਾ ਕੰਮ ਕਰਕੇ ਵਿਹਲਾ ਹੋ ਜਾਂਦਾ। ਜੇ ਬੰਦੇ ਨੇ ਥੋੜ੍ਹੇ ਜਿਹੇ ਰੀਝ ਸ਼ੌਂਕ ਨਾਲ ਕਰਨਾ ਹਨਾ ਤਾਂ ਟਾਈਮ ਲੱਗ ਜਾਂਦਾ। ਤੇ ਜੇ ਇੱਕ ਦਿਨ ਕਈ ਵਾਰ ਮੈਨੂੰ ਵੀ ਕਾਹਲੋਂ ਹੋ ਜਾਂਦੀ ਵੀ ਤੇ ਮੈਂ ਨਹੀਂ ਕਰਦੀ, ਅਗਲੇ ਦਿਨ ਮੇਰਾ ਕੰਮ ਬਹੁਤ ਵੱਧਦਾ, ਦੂਆਂ ਤੀਆਂ ਟਾਈਮ ਲੱਗ ਜਾਂਦਾ। ਫਿਰ ਮੈਨੂੰ ਐਂ ਹੁੰਦਾ ਵੀ ਡੇਲੀ ਨਾਲ ਦੀ ਨਾਲ ਹੀ ਸਾਫ਼ ਸਫਾਈ ਦਾ ਰੀਝ ਸ਼ੌਂਕ ਨਾਲ ਕੰਮ ਕਰਾਂ ਤਾਂ ਵਧੀਆ ਰਹਿੰਦੀ ਹਾਂ ਤੇ ਸੌਖਾ ਹੋ ਜਾਂਦਾ। ਹੁਣ ਇਹ ਬਹਿ ਜਾਣਗੀਆਂ, ਇੱਧਰੋਂ ਆਪਾਂ ਨਿਬੇੜ ਲਿਆ ਤੇ ਹੁਣ ਆਪਾਂ ਆਪਦਾ ਨਹਾ ਕੇ ਕੱਪੜਾ ਲੀੜਾ ਧੋ ਕੇ ਤੇ ਵਿਹਲੇ ਹੋ ਕੇ ਕੱਪੜੇ ਸਿਲਾਈ ਕਰਦੇ ਹਾਂ। ਝੱਟ ਰੈਸਟ ਕਰਾਂਗੇ ਤੇ ਫਿਰ ਇਹ ਖੇਤੋਂ ਆ ਜਾਣਗੇ, ਰੋਟੀ ਚਾਹ ਦਾ ਟਾਈਮ ਫੇਰ ਹੋ ਜੂਗਾ। ਠੀਕ ਹੈ ਜੀ। ਲਓ ਜੀ, ਆਪਾਂ ਇੱਧਰ ਆ ਗਏ ਹਾਂ ਫਰੰਟ ਸਾਈਡ ਤੇ। ਸਬਜ਼ੀ ਨੂੰ ਉਹਦੇ ਗਵਾਰਾ ਤੋੜਿਆ ਸੀ, ਹਜੇ ਲੱਗਿਆ ਨੀ ਗਾ, ਕੱਖ ਫੂਸ ਬਹੁਤ ਹੋਇਆ ਪਿਆ, ਤਾਂ ਪੂਰਾ ਲੱਗਾ ਪਿਆ, ਪੱਤਾ ਨਹੀਂ ਹਿਲਦਾ ਜਮਾਂ ਹੀ, ਇੰਨੀ ਗਰਮੀ ਹੋਈ ਪਈ। ਇੱਧਰ ਵੇਖ ਲੈਂਦੇ ਹਾਂ, ਗੁੱਜਰਾਂ ਦੀਆਂ ਮੱਝਾਂ ਜਿਹੀਆਂ ਸਾਰੇ ਇੱਥੋਂ ਖਾ ਗਏ ਸਬਜ਼ੀ ਦੇ ਪੱਤੇ ਭਿੰਡੀਆਂ ਦੇ। ਹੁਣ ਵੇਖੋ ਪਤਾ ਨਹੀਂ ਲੱਗਣੀਆਂ ਕਿ ਨਹੀਂ ਲੱਗਣੀਆਂ। ਆਥਣ ਦਾ ਡੰਗ ਹੋ ਜੂ ਜੇ ਲੱਗਣਗੀਆਂ ਤਾਂ, ਨਹੀਂ ਫਿਰ ਦਾਲ ਧਰਨੀ ਪਊਗੀ। ਹੈਗੀਆਂ, ਸ਼ਾਇਦ ਸ਼ਾਮ ਤੀਕ ਟਾਈਮ ਸਰ ਜੂਗਾ।
ਇੱਧਰ ਆਪਣੇ ਪੱਠੇ ਚਰੀ ਦੇ ਹੋਏ ਖੜੇ ਆ। ਤੇ ਜਾਮਣਾਂ ਆਪਣੇ ਥੋੜ੍ਹੀਆਂ ਹੀ ਲੱਗੀਆਂ ਸੀ, ਕੋਈ ਨਹੀਂ ਰਹਿ ਗਈ ਜਾਮਣ ਹੁਣ, ਥੋੜ੍ਹੀਆਂ ਜਿਹੀਆਂ ਸੀਗੀਆਂ, ਕੁਛ ਡਿੱਗ ਪਈਆਂ, ਕੁਛ ਤੋੜ ਲਈਆਂ। ਇੱਧਰ ਹੈ ਜੀ ਤਾਇਆ ਜੀ ਕਾ ਘਰ, ਮੈਨੂੰ ਲੱਗਦਾ ਫੇਰ ਚਲੇ ਗਏ ਇਹ, ਜਿੰਦਾ ਲੱਗਾ ਵਾ। ਤੇ ਇੱਧਰ ਆਪਾਂ ਹੁਣ ਕੱਦੂਆਂ ਦੀ ਵੱਲ ਤੁਰੀ ਹੈ, ਜੇ ਕੱਦੂ ਲੱਗਣ ਲੱਗ ਜਾਣਗੇ ਤਾਂ ਉਹਨੇ ਤੋਰੀਆਂ ਨੇ ਤਾਂ ਬਹੁਤ ਫਲ ਚੱਕਿਆ। ਇੱਥੇ ਲੱਗਾ ਗਵਾਰਾ ਥੋੜ੍ਹਾ ਜਿਹਾ, ਮਿਹਨਤ ਕਰਨੀ ਪਊਗੀ, ਡੰਗ ਤਾਂ ਹੋ ਜਾਊਗਾ ਗਵਾਰੇ ਨਾਲ ਵੀ। ਤੇ ਇੱਧਰ ਤੋਰੀਆਂ ਵੇਖ ਲਈਏ, ਲੱਗੀ ਹੈ ਇੱਕ, ਹਜੇ ਛੋਟੀ ਹੈ। ਹੋਰ ਵੇਖ ਲੈਂਦੇ ਹਾਂ। ਇੱਕ ਆਹ ਲੱਗੀ ਹੈ, ਕੱਲ੍ਹ ਤੀਕ ਹੋ ਜਾਣਗੀਆਂ, ਕੱਲ੍ਹ ਨੂੰ ਡੰਗ ਹੋ ਜਾਊਗਾ ਫਿਰ ਇਹਨਾਂ ਦਾ। ਇੱਕ ਉਹ ਲੱਗੀ ਹੈ ਜੀ, ਵਿੱਚ ਹੋਰ ਵੀ ਹੋਣਗੀਆਂ। ਇੱਕ ਉਹ ਉੱਧਰ ਲੱਗੀ ਹੈ, ਚਾਰ ਪੰਜ ਲੱਗੀਆਂ, ਕੱਲ੍ਹ ਤੀਕ ਹੋ ਜਾਣਗੀਆਂ। ਲਵੀਆਂ ਲਵੀਆਂ ਤੋੜ ਕੇ ਆ ਦੁੱਧ ਪਾ ਕੇ ਡੰਗ ਕਰ ਲਾਂਗੇ। ਸਬਜ਼ੀ ਦਾ ਬਹੁਤ ਔਖਾ ਹੋਇਆ ਪਿਆ ਤੇ ਮੁੱਲ ਦੀ ਸਬਜ਼ੀ ਬਣਦੀ ਵੀ ਨਹੀਂ ਵਧੀਆ ਇੰਨੀ। ਹਜੇ ਅੱਜ ਪੱਠੇ ਵੱਢਣ ਵਾਲੇ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮਿਲਦੇ ਹਾਂ ਜੀ ਹੋਰ ਵੀਡੀਓ ਦੇ ਨਾਲ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। Thank you for watching.